ਨਮਸਕਾਰ ਸਤਿ ਸ਼੍ਰੀ ਅਕਾਲ ਸਵਾਗਤ ਹੈ ਤੁਹਾਡਾ ਪੰਜਾਬੀ ਜਾਗਰਣ ਦੇ YouTube ਚੈਨਲ ਤੇ ਮੈਂ ਅਨੁਵਾਦ ਹਾਂ थाना ਗੁਰਾਇਆਂ ਦੀ ਪੁਲਿਸ ਨੇ ਦੁਬਈ ਤੋਂ ਚਲਾਏ ਜਾ ਰਹੇ ਹਵਾਲਾ ਰਿਕਾਰਡ ਦਾ ਪਰਦਾਫਾਸ਼ ਕਰਦੇ ਹੋਏ 56,61,000 ਰੁਪਏ ਬ੍ਰਾਹਮਤ ਕਲੰਕ ਵਿੱਚ ਸਫਲਤਾ ਹਾਸਲ ਕੀਤੀ ਹੈ ਇਸ ਸੰਬੰਧੀ ਜਾਣਕਾਰੀ ਦਿੰਦੇ ਹੋ ਇੰਸਪੈਕਟਰ ਸਿਕੰਦਰ ਸਿੰਘ ਵੀਰਕ ਮੁਖਫਸਾ थाना ਗੁਰਾਇਆਂ ਨੇ ਦੱਸਿਆ ਕਿ ਖੁਫੀਆ ਇਤਲਾ ਮਿਲਣ ਤੇ ਪੁਲਿਸ ਪਾਰਟੀ ਨੇ ਤਿੰਨ ਨੌਜਵਾਨਾਂ ਨੂੰ ਚੈਕਿੰਗ ਲਈ ਰੋਕਿਆ ਗਿਆ ਸੀ ਗੱਡੀ ਵਿੱਚ ਸਵਾਰ ਤਿੰਨਾਂ ਨੌਜਵਾਨਾਂ ਨੂੰ ਉਹਨਾਂ ਦਾ ਨਾਮ ਪਤਾ ਵੀ ਪੁੱਛਿਆ ਗਿਆ। ਉਹਨਾਂ ਨੇ ਦੱਸਿਆ ਕਿ ਫੋਰਚੂਨਰ ਦੀ ਚੈਕਿੰਗ ਦੌਰਾਨ ਉਸ ਵਿੱਚੋਂ ਭਾਰੀ ਮਾਤਰਾ ਵਿੱਚ ਹਵਾਲੀਗੀ ਰਾਸ਼ੀ ਬਰਾਮਦ ਹੋਈ ਹੈ ਜਿਸ ਦੇ ਭਾਰਤੀ ਕਰੰਸੀ ਨੋਟਾਂ ਦੀ ਗਿਣਤੀ ਕਰਨ ਤੇ ਖੁੱਲ 56,61,000 ਰੁਪਏ ਹੋਈ ਹੈ। ਪੁਛਕਿਛ ਦੌਰਾਨ ਉਕਤ ਤਿੰਨੇ ਵਿਅਕਤੀਆਂ ਨੇ ਦੱਸਿਆ ਕਿ ਇਹ ਪੈਸੇ ਥੋਮਸ ਸਲਵੇਜ ਜੋ ਦੁਬਈ ਵਿੱਚ ਰਹਿੰਦਾ ਹੈ ਅਤੇ ਉਹ ਹਵਾਲਾ ਦਾ ਕੰਮ ਵਕਫ-ਵਕਫ ਦੇਸ਼ਾਂ ਵਿੱਚ ਕਰਦਾ ਹੈ। ਮਾਰਕ ਜੋ ਐਸਐਸਪੀ ਸਾਹਿਬ ਸਰਦਾਰ ਅਤਰਿੰਦਰ ਸਿੰਘ ਦੇ ਰਿਕ ਜਨਦਰ ਪਿਆਤੀ ਸਰਦਾਰ ਸਰਮ ਸਿੰਘ ਬਲੂ ਡੀਐਸਪੀ ਸਾਹਿਬ ਜਿਹਨਾਂ ਫਲਾਗ ਜਿਹੜਾ ਅਸੀਂ ਵਕ ਵਕ ਜਗਾ ਤੇ ਲਾਕਾ ਬੰਦੀ ਕਰਕੇ ਪਾਰਟੀਆਂ ਲੱਗੇ ਸੀ ਇੱਕ ਗੱਡੀ ਹਾਰਟੂਨਰ ਲੁਧਿਆਣਾ ਸਾਈਡ ਵੱਲੋਂ ਆਈ ਜਿਹਨੂੰ ਅਸੀਂ ਚੈੱਕ ਕੀਤਾ ਚੈੱਕ ਕਰਨ ਤੇ ਉਹਦੇ ਵਿੱਚੋਂ ਤਿੰਨ ਨੌਜਵਾਨ ਜਿਹੜੇ ਆ ਉਹ ਅਹੀ ਫੜੇ ਆ ਜਿਨ੍ਹਾਂ ਕੋਲੋਂ 56 ਲੱਖ 6000 ਰੁਪਇਆ ਵਾਫੀ ਕਰਾਂ ਸੀ ਜਿਹੜੀ ਆ ਉਹ ਹਵਾਲਾ ਰਸ਼ੀ ਦੇ ਰੂਪ ਦੇ ਵਿੱਚ ਅਸੀਂ ਸ਼ੁਰੂਆਤ ਕੀਤੀ ਆ ਜੋ ਕਿ ਜਿਹੜਾ ਹੈਗਾ ਦबई ਤੋਂ ਜਿਹੜਾ ਹਵਾਲੇ ਦਾ ਨੈਟਵਰਕ ਚਲਾਇਆ ਜਾ ਰਿਹਾ ਸੀਗਾ ਉਸ ਦਾ ਜੋ ਮੇਨ ਉੱਥੇ ਹੈਗਾ ਸਰਗਣਾ ਫਾਰਮਸ ਸਲਵੀ ਨਾਮ ਦਾ ਬੰਦਾ ਆ ਉਹ ਗੁਜਰਾਤ ਦਾ ਰਹਿਣ ਵਾਲਾ ਔਰ ਦबई ਦੇ ਵਿੱਚ ਪੱਕੇ ਤੌਰ ਤੇ ਉਹ ਜਿਹੜਾ ਰਹਿੰਦਾ ਆ ਉਹ ਰੀਅਲ ਏਸਟੇਟ ਦਾ ਵੀ ਨਾਲ ਹੈ ਜਿਹੜਾ ਉਹ ਕੰਮ ਕਰਦਾ ਤੇ ਖਾਸ ਕਰ ਉਹ ਸੋਨੇ ਦੀ ਵਗੈਰਾ ਸਮਰਤਨ ਵੀ ਕਰਦਾ ਆ ਉਹਦਾ ਨੈਟਵਰਕ ਸਾਰੀਆਂ ਕੰਟਰੀਆਂ ਦੇ ਵਿੱਚ ਜਿਹੜਾ ਉਹ ਭੇਜਦਾ ਆ ਉਹ ਇਹਨਾਂ ਨੂੰ ਕਹੀਂ ਕਰਦਾਨੋ ਗ੍ਰਿਫਤਾਰ ਕਰਕੇ ਅਸੀਂ ਕੋਸ਼ਿਸ਼ ਕਰਕੇ ਤੇ ਭਾਰਤ ਨੂੰ ਜੜੀ ਸਮੇਤ ਜਿਹੜਾ ਇਹ ਪੈਸਾ 56 ਲੱਖ 60000 ਰੁਪਏ ਜਿਹੜਾ ਇਹ ਬਰਾਮਦ ਕੀਤਾ ਹੈ ਤੇ ਇਹਨੂੰ ਅਸੀਂ ਕਾਨੂੰਨ ਅਨੁਸਾਰ ਜਿਹੜਾ ਕਮੇਜ ਵਿੱਚ ਲੈ ਕੇ ਇਹਦੀ ਬਕਾਇਦਾ ਰੋਜ਼ਨਾਮਚਾਹੀਂ ਜੀ.ਡੀ.ਐਲ. ਪਾਰਕੇ ਔਰ ਜਿਹੜਾ ਹੈਗਾ ਵਾ ਆਪਣੇ ਵਿਭਾਗ ਜਿਹੜਾ ਹੈਗਾ ਲੇਟਡੀ ਦੇ ਨਾਲ ਜਿਹੜਾ ਹੈਗਾ ਵਾ ਉਹਨੂੰ ਅਸੀਂ ਜਾਨ ਨੂੰ ਦਰਵਾਤਾ ਆ ਯੋ ਇਨਕਮ ਟੈਕਸ ਵਿਭਾਗ ਦੇ ਜਿਹੜੇ ਐਡੀਸ਼ਨਲ ਕਮਿਸ਼ਨਰ ਆ ਉਹਨਾਂ ਨੇ ਆਪਣੀ ਟੀਮ ਭੇਜੀ ਸੀ ਜਿਨ੍ਹਾਂ ਨੇ ਆ ਕੇ ਕੋਸ਼ਿਸ਼ ਕੀਤੀ ਆ ਤਕਰੀਬਨ 11:30 ਸਵੇਰੇ ਆ ਗਏ ਸੀ ਸਵੇਰੇ 9 ਵਜੇ ਦੀ ਗ੍ਰੀਨ ਪਹੇਚ ਆ ਤੇ ਇਹ ਰਾਸ਼ੀ ਜਿਹੜੀ ਆ ਹਵਾਲੇ ਦੀ ਪਾਈ ਗਈ ਆ ਔਰ ਲੁਬਾਈ ਤੋਂ ਲੁਧਿਆਣੇ ਪੁੱਜੀ ਆ ਲੁਧਿਆਣੇ ਤੋਂ ਇਹਨਾਂ ਨੂੰ ਜਿਹੜੀ ਸਰਵ ਹੋਈ ਆ ਤੇ ਬਾਅਦ ਵਿੱਚ ਅਸੀਂ ਉਹਨਾਂ ਬਾਰੇ ਪਤਾ ਲਗਾ ਰਹੇ ਆ ਕਿ ਦੱਚੋ ਇਹ ਰਾਸ਼ੀ ਆਈ ਆ ਉਹ ਕਿੱਥੇ ਕਿੱਥੇ ਸਰਵ ਹੋਣੀ ਚਾਹੀਦੀ ਕਿੰਨੇ ਬੰਦੇ ਸੀ ਇਹ ਤਿੰਨ ਬੰਦੇ ਸੀਗੇ ਜਿਨ੍ਹਾਂ ਦੇ ਨਾਮ ਹੈਗੇ ਆ ਹਰਮਨ ਸਿੰਘ ਵੀਰ ਸਨ ਬੋਲਚਤ ਬੋਲਰੇਨ ਵਾਲਾ ਉਹ ਜਿਹੜਾ ਹੈਗਾ ਜੀ ਕਮਲ ਕੁਮਾਰ ਔਰ ਸ਼ੁਭਮ ਇਹ ਅੱਜੋ ਵਾਲੇ ਪਿੰਡ ਦੇ ਹਿਆਰਪੁਰ ਜਿਸ ਵਿੱਚ ਦੇ ਰਹਿਣ ਵਾਲਿਆ ਜਿਹੜਾ ਹਰਮਨ ਆ ਇਹ ਚਾਰ ਪੰਜ ਦਿਨ ਪਹਿਲਾਂ ਹੀ ਦੁਬਈ ਤੋਂ ਆਇਆ ਸੀਗਾ ਇਹਦਾ ਹੀ ਕੰਟੈਕਟ ਸੀਗਾ ਉਹਦੇ ਨਾਲ ਜਿਹੜਾ ਥਾਮਸ ਸਰਵੀ ਦੇ ਨਾਲ ਕੰਟੈਕਟ ਸੀਗਾ ਕੋਈ ਪਿੱਛੇ ਬੈਕਗ੍ਰਾਉਂਡ ਵੀ ਚੈੱਕ ਕੀਤਾ ਇਹਨਾਂ ਦਾ ਬਹੁਤ ਬੈਕਗ੍ਰਾਉਂਡ ਹੀ ਚੈੱਕ ਕਰ ਰਹੇ ਆ ਕਿ ਇਹਦਾ ਕੋਈ ਨੈਟਵਰਕ ਬਲੱਗ ਦੇ ਨਾਲ ਨਾ ਹੋਵੇ ਉਹ ਪੂਰੀ ਲਿਖਾਈ ਤੱਕ ਕਰ ਰਹੇ ਆ ਔਰ ਇਨਕਮ ਟੈਕਸ ਵਿਭਾਗ ਵੀ ਪੂਰੀ ਲਿਖਾਈ ਤੱਕ ਪੜਤਾਲ ਕਰ ਰਿਹਾ ਹੈ ਇਹ ਗੱਡੀ ਵੀ ਫੋਰਚਨਰ ਉਹਨਾਂ ਦੀ ਆਪਣੀ ਹੈ ਫੋਰਚਨਰ ਗੱਡੀ ਕਿਹਨਾਂ ਦੀ ਆਪਣੀ ਆ ਤੇ ਜਿਹੜਾ ਪੈਸਾ ਫੋਰਚਨਰ ਗੱਡੀ ਦੇ ਕਬਜ਼ੇ ਚ ਲੈ ਲਈ ਆ ਉਹਦੇ ਉਸ ਤੋਂ ਬਾਅਦ ਜਿਹੜਾ ਹੈ ਕੰਟੈਕਟਸ ਨੂੰ ਕੌਮ ਕਰਦਾ ਆ ਤੇ ਅੱਗੇ ਉਹਨਾਂ ਨੋਸ ਜਾਰੀ ਰੰ ਕਰ ਦਿੱਤੇ ਨੇ ਤਾਂ ਗੁਰ ਆਇਆ ਤੋਂ ਮਨਜੀਤ ਮਕਰ ਦੀ ਰਿਪੋਰਟ ਪੰਜਾਬੀ ਜਾਗਰਨ